ਬੀਤੇ ਦਿਨੀ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਨਾਲ ਜਿੱਥੇ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਜੇਕਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਯੂਨੀਅਨ ਦੇ ਵੱਲੋਂ ਵੀ ਪੰਜਾਬ ਵਿੱਚ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਖੇਤ ਮਜ਼ਦੂਰ ਯੂਨੀਅਨ ਸਮੇਤ ਹੋਰ ਕਰੀਬ 20 ਯੂਨੀਅਨਾਂ ਦੇ ਵੱਲੋਂ ਮਿਲ ਕੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਅੱਜ ਰਾਹਤ ਸਮੱਗਰੀ ਦੀ ਦੂਸਰੀ ਕਿਸ਼ਤ ਜਾਰੀ ਕੀਤੀ ਗਈ। ਫਾਜ਼ਿਲਕਾ ਦੀ ਅਨਾਜ ਮੰਡੀ ਵਿੱਚ ਪਹੁੰਚੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਸਕੱਤਰ ਸ਼ਿੰਗਾਰਾ ਸਿੰਘ ਮਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਜ਼ਿਲ੍ਹਾ ਫਾਜ਼ਿਲਕਾ ਦੇ ਵੱਖ-ਵੱਖ ਪਿੰਡਾਂ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਫੈਸਲਾ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਦੂਸਰੀ ਕਿਸ਼ਤ ਜਾਰੀ ਕਰਦਿਆਂ 9000 ਕਣਕ ਦਾ ਗੱਟਾ ਵੱਖ-ਵੱਖ ਪਿੰਡਾਂ ਨੂੰ ਰਵਾਨਾ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਕਰੀਬ 52 ਪਿੰਡ ਨੇ ਜੋ ਕਿ ਹੜ੍ਹ ਪ੍ਰਭਾਵਿਤ ਹਨ, ਜਿਨ੍ਹਾਂ ਦੀ ਮਦਦ ਦੇ ਲਈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਅਗਲੀ ਕਿਸ਼ਤ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਹੋਰ ਸਮੱਗਰੀ ਭੇਜੀ ਜਾਵੇਗੀ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਜ਼ਿਲ੍ਹਾ ਫਾਜ਼ਿਲਕਾ ਵਿੱਚ ਪਹੁੰਚੇ ਹੋ, ਇਹਦੇ ਵਿੱਚ ਕੀ ਕੀ ਰਾਹਤ ਸਮੱਗਰੀ ਹੜ੍ਹ ਪੀੜਤਾਂ ਲਈ ਲੈ ਕੇ ਪਹੁੰਚੇ ਹੋ?
ਦੇਖੋ, ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੇ ਸਾਂਝੇ ਉਦਮ ਸਦਕਾ ਬਾਕੀ ਜਨਤਕ ਜਥੇਬੰਦੀਆਂ ਦਾ ਪਹਿਲਾਂ ਸਾਂਝਾ ਬਣਾਇਆ ਇਹਨੂੰ, ਜਿਹਦੇ ਵਿੱਚ ਖੇਤ ਮਜ਼ਦੂਰਾਂ ਦੀ ਜਥੇਬੰਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ, PSU ਆ ਬਿਜਲੀ ਕਾਮਿਆਂ ਦੀ, ਇਸੇ ਤਰ੍ਹਾਂ ਮਾਸਟਰਾਂ ਦੀ ਯੂਨੀਅਨ ਹੈ DTF, ਨੌਜਵਾਨ ਭਾਰਤ ਸਭਾ ਹੈ, PSU ਹੈ, ਇਹ ਤੋਂ ਬਿਨਾਂ ਠੇਕਾ ਕਾਮੇ ਹੈ, ਸੈਨਿਕ ਹੈ ਜਿਹੜੇ ਸਾਬਕਾ ਫੌਜੀ ਆਪਾਂ ਕਹਿੰਦੇ ਨੇ, ਉਹਨਾਂ ਦੀ ਜਥੇਬੰਦੀ ਹੈ ਕ੍ਰਾਂਤੀਕਾਰੀ। ਇਹ ਸਾਰੀਆਂ ਜਥੇਬੰਦੀਆਂ ਨੇ, ਲਗਭਗ 20 ਦੇ ਕਰੀਬ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਉਦਮ ਜਟਾਈ ਕੀਤੀ ਹੈ। ਉਹਦੀ ਸ਼ੁਰੂਆਤ 'ਚ ਹੀ ਪਹਿਲਾਂ ਅਸੀਂ ਜੋ ਜਥੇਬੰਦੀ ਵੱਲੋਂ ਸਰਵੇ ਕਰਕੇ ਚਾਰ ਜ਼ੋਨਾਂ 'ਚ ਵੰਡਿਆ ਹੋਇਆ ਸੀ, ਚੌਥਾ ਜ਼ੋਨ ਉਹਦੇ 'ਚ ਮੈਂ ਗੇਟ 'ਚ ਨਹੀਂ ਪੈਂਦਾ, ਬਹੁਤ ਗੱਲ ਆ ਗਈ ਹੈ। ਫਾਜ਼ਿਲਕਾ ਹੈ, ਇਹਦੇ 'ਚ ਚਾਰ ਜ਼ਿਲ੍ਹੇ ਲਾਏ ਸੀ ਅਸੀਂ। ਉਹ ਚਾਰ ਜ਼ਿਲ੍ਹਿਆਂ 'ਚੋਂ ਕੱਲ ਸਾਡੇ ਨਾਲ ਦੋ ਜ਼ਿਲ੍ਹੇ ਆ ਜਿਹੜੇ ਇਹ ਆਏ ਆ, ਤੇ ਇੱਕ ਸੰਗਰੂਰ ਜ਼ਿਲ੍ਹੇ ਦਾ ਉਧਰੋਂ ਵਾਧਾ ਹੋ ਗਿਆ ਸੀਗਾ, ਕਿਉਂਕਿ ਜਿਹੜਾ ਉਹਨਾਂ ਦੀ ਡਿਊਟੀ ਭਾਵੇਂ ਅੰਮ੍ਰਿਤਸਰ 'ਚ ਸੀ, ਉਧਰੋਂ ਉਹਨਾਂ ਨੇ ਵੰਡ ਕੇ ਉਦੋਂ ਬਾਅਦ ਉਹਨਾਂ ਕੋਲੇ ਬਫਰ ਹੋ ਗਈ ਕਣਕ, ਉਹ ਪਾ ਕੇ ਲਗਭਗ ਇਹ 9000 ਗੱਟਾ ਸੀ। ਪਹਿਲਾਂ ਸਾਡੇ ਕੋਲੇ 8 ਦੀ ਫਿੰਗਰ ਆਈ ਸੀਗੀ, ਪਰ ਹੁਣ ਜਿਹੜੀ ਹੈਗੀ ਆ 9000 ਗੱਟਾ ਹੋ ਗਿਆ। ਉਹ 9000 ਗੱਟਾ ਲੈ ਕੇ ਅਸੀਂ ਫਾਜ਼ਿਲਕੇ ਦੀ ਮੰਡੀ ਦੇ ਵਿੱਚ ਪਹੁੰਚ ਗਏ ਹਾਂ। ਇਸ ਮੰਡੀ ਦੇ ਵਿੱਚ ਸਾਰੇ ਉਹਨਾਂ ਜਿਹੜੇ ਪੀੜਤ ਪਰਿਵਾਰ ਹੈ, ਪਹਿਲਾਂ ਅਸੀਂ ਪੂਰਾ 4 ਦਿਨ ਲਾ ਕੇ ਸਰਵੇ ਕੀਤਾ ਹੋਇਆ। ਹੁਣ ਫਿਰ ਸਾਡੇ ਸਰਵੇ 'ਚ ਕੁਝ ਵਾਧਾ ਵੀ ਹੋਇਆ, ਉਹ ਵੀ ਅਸੀਂ ਕਰਕੇ ਉਸ ਤੋਂ ਬਾਅਦ ਇਹ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਅਸੀਂ ਇਹ ਸਾਰੀ ਸਮੱਗਰੀ ਵੰਡਾਂਗੇ। ਅੱਜ ਅਸੀਂ ਦੂਜੀ ਖੇਪ 'ਚ ਜੇ ਕਹਿਣਾ ਹੋਵੇ, ਪਹਿਲੀ ਖੇਪ 'ਚ ਅਸੀਂ ਤੂੜੀ ਲਿਆਂਦੀ ਹੈ ਕਿਹੜਾ ਲੋੜਵੰਦਾਂ ਨੂੰ, ਦੂਜੀ ਖੇਪ ਦੇ ਵਿੱਚ ਇਹ 9000 ਗੱਟਾ ਜਿਹੜਾ ਕਣਕ ਦਾ ਲੈ ਕੇ ਆਂਦਾ, ਇਹ ਵੰਡਾਂਗੇ। ਅਗਲੀ ਖੇਪ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਕਣਕ ਔਰ ਬਿਸਤਰੇ, ਹਾੜੂ ਸਿਆਲੂ ਸੂਟ ਵਗੈਰਾ ਗਰੀਬਾਂ ਵਾਸਤੇ। ਤੇ ਉਦੋਂ ਅਗਲੀ ਖੇਪ ਦੇ ਵਿੱਚ ਫਿਰ ਟਰੈਕਟਰਾਂ ਦਾ, ਵਾਹਣਾਂ ਨੂੰ ਸਾਫ਼ ਸਫਾਈ ਕਰਨ ਦਾ ਕੀ ਕੰਮ ਨਿਕਲਦਾ, ਉਹ ਅਗਲੀ ਹੋਊ। ਤੇ ਉਦੋਂ ਗਾਹਾਂ ਇਹ ਨਾਲ ਕਰਦੇ ਕਰਦੇ ਅਸੀਂ ਜਿਹੜਾ ਇਹ ਹੜ੍ਹ ਆਏ ਆ, ਇਹਦੀ ਜ਼ਿੰਮੇਵਾਰ ਸਰਕਾਰਾਂ ਬਣਦੀਆਂ ਦੋਨੇ, ਕੇਂਦਰ ਦੀ ਵੀ ਪੰਜਾਬ ਦੀ ਵੀ। ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਉਹਨਾਂ ਤੇ ਦਬਾਅ ਬਣਾਵਾਂਗੇ ਇੱਕ ਸੰਘਰਸ਼ ਕਰਕੇ ਵੀ ਉਹ ਜਿਹੜੀਆਂ ਪੂਰਾ ਜਣੀ ਇਹਨਾਂ ਦਾ ਕਰਨਾ ਹੈ, ਕਿਉਂਕਿ ਲੋਕ ਜਿੰਨੇ ਮਰਜ਼ੀ ਲੱਗ ਜਾਣ, ਲੋਕ ਲੋਕਾਂ ਦਾ ਉਸ ਤਰ੍ਹਾਂ ਘਰ ਪੂਰਾ ਨਹੀਂ ਕਰ ਸਕਦੇ। ਇਹ ਸਰਕਾਰਾਂ ਜ਼ਿੰਮੇਵਾਰ ਬਣਦੀਆਂ, ਉਹਨਾਂ ਨੂੰ ਜ਼ਿੰਮੇਵਾਰ ਵੀ ਠਹਿਰਾਉਂਦੇ ਹੋਏ ਇਹ ਸਰਕਾਰਾਂ ਤੋਂ ਪੂਰਾ ਕਰਾਉਣ ਖਾਤਰ ਇਹ ਵੀ ਅਸੀਂ ਆਉਂਦੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਤੇਜ਼ ਕਰਾਂਗੇ। ਤੇ ਨਾਲ ਹੀ ਸਾਡੀ ਮੰਗ ਪਾਈ ਹੋਈ ਹੈ ਵੀ ਘੱਟੋ ਘੱਟ ਸੈਂਟਰ ਤੇ ਪੰਜਾਬ ਡੀਜ਼ਲ ਤੇ ਜਿਹੜਾ ਟੈਕਸ ਲੈ ਰਹੇ ਆ, 54 ਰੁਪਏ ਇੱਕ ਡੀਜ਼ਲ ਤੇ ਟੈਕਸ ਹੈ, ਉਹ ਕਿਉਂ ਨਹੀਂ ਛੱਡਦੇ? ਜੇ ਉਹ ਟੈਕਸ ਵੀ ਛੱਡ ਦਿੰਦੇ ਆ ਤਾਂ ਇਹ ਤਿੰਨ ਗੁਣੇ ਜਾਣੀ ਵਾਧਾ ਹੋ ਜਾਊਗਾ ਇਸ ਗੱਲ ਤੇ, ਜਿੱਥੇ ਇੱਕ ਟਰੈਕਟਰ ਚੱਲਣਾ ਤਿੰਨ ਟਰੈਕਟਰ ਚੱਲਣਗੇ। ਇਹ ਤੋਂ ਇਲਾਵਾ ਆਉਂਦੇ ਦਿਨਾਂ ਦੇ ਵਿੱਚ ਨਾ ਇਹ ਆਫਤ ਆਵੇ, ਇਹਦੀ ਖਾਤਰ ਸਾਰੀਆਂ ਮੰਗਾਂ ਕੱਢ ਕੇ ਜਾਣੀ ਅਗਲਾ ਅਸੀਂ ਸੰਘਰਸ਼ ਆ ਜਿਹੜਾ ਉਹ ਕਰਾਂਗੇ, ਉਹਦੇ ਲਈ ਵੀ ਲੋਕਾਂ ਨੂੰ ਸੱਦਾ ਦੇਵਾਂਗੇ, ਤਿਆਰ ਰਹਿਣ। ਅਗਲੀ ਗੱਲ ਸਾਡਾ ਸਾਥੀ ਲਛਮਣ ਸੇਵੇ ਵਾਲਾ।
ਹਾਂਜੀ ਪ੍ਰਧਾਨ ਜੀ, ਇਹ ਜੋ ਰਾਹਤ ਸਮੱਗਰੀ ਅੱਜ ਵੰਡੀ ਜਾ ਰਹੀ ਹੈ, ਲਗਭਗ ਕਿੰਨੇ ਪਰਿਵਾਰਾਂ ਨੂੰ ਇਹ ਰਾਹਤ ਸਮੱਗਰੀ ਤੇ ਕਿੰਨੇ ਪਿੰਡਾਂ ਵਿੱਚ ਵੰਡੀ ਜਾਏਗੀ ਜ਼ਿਲ੍ਹਾ ਫਾਜ਼ਿਲਕਾ?
ਇਹ ਫਾਜ਼ਿਲਕਾ ਦੇ ਜੇ ਪਿੰਡ ਕਹਿਣੇ ਹੋਣ ਤਾਂ ਇਹ ਲਗਭਗ 53 54 ਪਿੰਡ ਬਣ ਜਾਂਦੇ ਆ ਢਾਣੀਆਂ ਪਾ ਕੇ। ਔਰ ਇਹ ਲਗਭਗ ਹੀ ਐਂ ਕਹਿ ਲਓ ਵੀ 9000 ਜੀਆਂ ਤੱਕ ਜਿਹੜੇ ਹੈਗੇ ਆ, ਉਹਨਾਂ ਤੱਕ ਇਹ ਇੱਕ ਇੱਕ ਗੱਟਾ ਕਣਕ ਦਾ ਜਿਹੜਾ ਉਹ ਪਹੁੰਚਾਇਆ ਜਾਊਗਾ, ਤਾਂ ਕਿ ਕਿਸੇ ਵੀ ਪਰਿਵਾਰ ਦੇ ਜੇ ਕਿਸੇ ਦੇ 5 ਜੀ ਆ ਤਾਂ ਉਹਨੂੰ 5 ਗੱਟੇ ਆ, ਜੇ ਕਿਸੇ ਦੇ 3 ਜੀ ਆ ਤਾਂ ਉਹਨੂੰ 3 ਗੱਟੇ। ਇਸ ਤਰ੍ਹਾਂ ਦੇ ਨਾਲ ਇਹ ਰਾਹਤ ਸਮੱਗਰੀ ਇਕੱਲੇ ਇਕੱਲੇ ਪਰਿਵਾਰ 'ਚ ਪਹੁੰਚਾਈ ਜਾਊ।
ਇਹ ਗੱਟਿਆਂ ਦੇ ਵਿੱਚ ਜੋ ਕਣਕ ਵਗੈਰਾ ਦੀ ਭਰੀ ਹੋਈ ਹੈ, ਉਹ ਕਿੰਨੀ ਮਾਤਰਾ ਦੇ ਵਿੱਚ ਇੱਕ ਗੱਟੇ ਦੀ?
ਇਹ ਲਗਭਗ 40 ਕਿਲੋ ਇੱਕ ਗੱਟੇ ਦੇ ਵਿੱਚ ਹੈਗੀ ਆ। ਬਹੁਤ ਥਾਵਾਂ ਤੋਂ ਤਾਂ ਤੋਲ ਤੋਲ ਕੇ ਭਰੀ ਆ ਕੰਡੇ ਦੇ ਨਾਲ। ਹੁਣ ਕਈ ਥਾਵਾਂ ਤੇ 45 45 ਕਿਲੋ ਵੀ ਹੋਊਗੀ, ਕਿਸੇ 'ਚ 50 ਕਿਲੋ ਵੀ ਹੋਊਗੀ, ਜਿਹੜੇ ਕੁਛ ਅੱਟ ਸੱਟੇ ਨਾਲ ਭਰੇ ਹੋਏ ਆ। ਕਿਉਂ ਇਹ ਜਿਹੜੀ ਰਾਹਤ ਸਮੱਗਰੀ ਦਾ ਇੱਕ ਹਿੱਸਾ ਹੈ, ਇਹ ਸਾਡੇ ਲੋਕਾਂ ਦੇ ਖਾਣ ਦੀਆਂ ਲੋੜਾਂ ਦੀ ਪੂਰਤੀ ਦੇ ਵਾਸਤੇ ਪਹਿਲਾ ਕਦਮ ਆ। ਔਰ ਵੱਡੀ ਗੱਲ ਇਹ ਆ ਕਿ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਹੀ ਦੇਖਿਆ, ਅੱਜ ਜਦੋਂ ਇੱਕ ਪਾਸੇ ਲੋਕ ਲੱਗੇ ਹੋਏ ਆ ਤੇ ਕੱਲ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਸੱਦ ਕੇ ਉੱਥੇ ਪੂਰੀ ਤਰ੍ਹਾਂ ਦੇ ਨਾਲ ਜੇ ਐ ਕਹਿਣਾ ਹੋਵੇ ਵੀ ਲੋਕਾਂ ਦੇ ਮਸਲੇ ਦੀ ਕੋਈ ਠੀਕ ਢੰਗ ਨਾਲ ਗੱਲ ਹੋਵੇ, ਇਹਦੀ ਬਜਾਏ ਹਕੂਮਤੀ ਧਿਰ ਤੇ ਵਿਰੋਧੀ ਧਿਰਾਂ ਇੱਕ ਦੂਜੇ ਤੇ ਮਿਹਣੋ ਮਿਹਣੀ ਤਾਂ ਹੋਈ ਗਈਆਂ, ਪਰ ਲੋਕਾਂ ਦੇ ਵਾਸਤੇ ਕਿਸੇ ਨੇ ਵੀ ਕੋਈ ਠੋਸ ਜਿਹੜੇ ਕਦਮਾਂ ਲੈਣ ਦੀਆਂ ਗੱਲਾਂ ਨਹੀਂ ਆ ਰਹੀਆਂ ਗਈਆਂ। ਔਰ ਅਸੀਂ ਇਹ ਗੱਲ ਦੇਖਦੇ ਆ ਕਿ ਕੇਂਦਰ ਵਾਲੇ ਕਹਿ ਰਹੇ ਆ ਵੀ 12,000 ਕਰੋੜ ਰੁਪਇਆ ਪੰਜਾਬ ਸਰਕਾਰ ਕੋਲੇ ਪਿਆ ਹੈ ਤੇ ਪੰਜਾਬ ਸਰਕਾਰ ਹਲੇ ਤੱਕ ਉਹਦਾ ਕੋਈ ਹਿਸਾਬ ਕਿਤਾਬ ਦੇਣ ਵਾਸਤੇ ਤਿਆਰ ਨਹੀਂ। ਕੇਂਦਰ ਵਾਲੇ ਆਏ ਆ, ਉਹ 1600 ਕਰੋੜ ਰੁਪਏ ਦਾ ਬਿਲਕੁਲ ਜਿਵੇਂ ਕਹਿੰਦਾ ਹੋਣਾ ਵੀ ਉੱਠ ਦੇ ਮੂੰਹ 'ਚ ਜੀਰਾ ਦੇਣ ਵਰਗੀ ਗੱਲ ਮੋਦੀ ਕਰਕੇ ਗਿਆ, ਪਰ ਜਿਹੜਾ ਲੋਕਾਂ ਦਾ ਖਜ਼ਾਨਾ ਹੈ ਉਹਨੂੰ ਆਪਦੀ ਐਸ਼ੋ ਇਸ਼ਰਤ ਵਾਸਤੇ ਵਰਤਣ ਦੇ ਵਾਸਤੇ, ਕਾਰਪੋਰੇਟ ਘਰਾਣਿਆਂ ਨੂੰ ਲੁਟਾਉਣ ਦੇ ਵਾਸਤੇ ਇਹ ਨੀਤੀਆਂ ਦੇ ਉੱਤੇ ਲੱਗੇ ਹੋਏ ਆ। ਔਰ ਜਿਹੜਾ ਵੱਡੀ ਪੱਧਰ ਦੇ ਉੱਤੇ ਜਦੋਂ ਲੋਕਾਂ ਤੇ ਮਾਰ ਪੈ ਗਈ ਆ, ਉਦੋਂ ਇਹ ਸਾਰੇ ਜ਼ਿੰਮੇਵਾਰੀਆਂ ਤੋਂ ਭੱਜ ਚੁੱਕੇ ਆ। ਔਰ ਲੋੜ ਇਸ ਗੱਲ ਦੀ ਆ ਕਿ ਨਾ ਸਿਰਫ ਹੁਣ ਖਾਦ ਖੁਰਾਕ ਦਾ ਮਸਲਾ, ਇਦੂੰ ਗਾਂਹ ਮਸਲਾ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਲੱਗ ਗਈਆਂ, ਬਹੁਤ ਭਿਆਨਕ ਬਿਮਾਰੀਆਂ ਇਦੂੰ ਗਾਂਹ ਆਉਣ ਵਾਲੇ ਸਮੇਂ 'ਚ ਲੱਗਣੀਆਂ, ਇਹਨਾਂ ਵਾਸਤੇ ਜਿਹੜਾ ਹੈਗਾ ਮੈਡੀਕਲ ਦੇ ਪ੍ਰਬੰਧ ਵੀ ਹੋਣ। ਇਹਨਾਂ ਜਿਹੜੇ ਲੋਕ ਇਹਨਾਂ ਦੇ ਮੁੜ ਵਸੇਬੇ ਦੇ ਵਾਸਤੇ, ਮਜ਼ਦੂਰਾਂ ਦੀਆਂ ਦਿਹਾੜੀਆਂ ਟੁੱਟ ਗਈਆਂ, ਉਹਨਾਂ ਦੇ ਘਰ ਢਹਿ ਗਏ, ਇੱਥੇ ਕਿਸਾਨਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋ ਗਿਆ, ਫਸਲਾਂ ਰੁੜ ਗਈਆਂ, ਕਈਆਂ ਦੀਆਂ ਜ਼ਮੀਨਾਂ ਹੀ ਨਹੀਂ ਲੱਭ ਰਹੀਆਂ ਕਿੱਥੇ ਜ਼ਮੀਨ ਆ। ਉਹ ਸਾਰਾ ਇੱਕ ਬਹੁਤ ਵੱਡਾ ਕਾਰਜ ਆ, ਜਿਹਦੇ ਵਾਸਤੇ ਚਾਹੀਦਾ ਤਾਂ ਇਹ ਸੀ ਵੀ ਸਰਕਾਰ ਖੁਦ ਬਖੁਦ ਪਹਿਲਾਂ ਆਉਂਦੀ। ਪਹਿਲਾਂ ਵੀ ਜਿਹੜਾ ਇਹ ਹੜ੍ਹ ਆਇਆ, ਇਹ ਆਇਆ ਨਹੀਂ, ਇਹ ਲਿਆਂਦਾ ਗਿਆ ਹਕੂਮਤਾਂ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ। ਜਿਹੜਾ ਡੈਮ ਬਣੇ ਹੋਏ ਆ, ਉਹਨਾਂ ਦੀ ਕਦੇ ਸਫਾਈ ਨਹੀਂ ਕੀਤੀ ਗਈ। 19% ਤਾਂ ਉਹਨਾਂ ਦੇ ਵਿੱਚ ਸਿਲਟ ਤੇ ਗਾਰ ਭਰੀ ਹੋਈ ਆ। ਜੇ ਹੁਣ 19% ਪਾਣੀ ਕੱਢਿਆ ਹੁੰਦਾ, ਗਾਰ ਕੱਢੀ ਹੁੰਦੀ, 19% ਪਾਣੀ ਤਾਂ ਉੱਥੇ ਸਾਂਭ ਸਕਦਾ ਸੀਗਾ। ਅਸੀਂ ਦੇਖਿਆ ਮਾਧੋਪੁਰ ਦੇ ਡੈਮ ਆ ਜਿਹੜੇ, ਉਹਨਾਂ ਨੂੰ ਜਦੋਂ ਛੱਡਣ ਦੀ ਲੋੜ ਪਈ ਆ, ਉਹ ਮਸ਼ੀਨਰੀ ਇੰਨੀ ਜਰਜਰੀ ਹੋ ਚੁੱਕੀ ਸੀਗੀ, ਉਹ ਡੈਮ ਦੇ ਜਿਹੜੇ ਫੱਟੇ ਉਹ ਚੱਕੇ ਨਹੀਂ ਗਏ ਤੇ ਉਹਦੇ ਵਿੱਚ ਇੱਕ ਜਿਹੜਾ ਮੁਲਾਜ਼ਮ ਆ ਉਹ ਵੀ ਰੁੜ ਗਿਆ। ਇਸ ਕਰਕੇ ਇਹਨਾਂ ਦੀਆਂ ਲੋਕ ਵਿਰੋਧੀ ਨੀਤੀਆਂ ਦਾ ਸਿੱਟਾ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੀਤੀਆਂ ਦੇ ਖਿਲਾਫ ਵੀ ਸੰਘਰਸ਼ ਜਾਰੀ ਰੱਖਾਂਗੇ।